ਸੀਮਟ ਦੀਆਂ ਸਲੈਬਾਂ ਨੂੰ ਘਸੀਟਦੇ ਹੋਏ ਲੈ ਕੇ ਜਾ ਰਹੇ ਨੇ ਕਿਸਾਨ। ਉੱਥੇ ਦੂਜੇ ਪਾਸੇ ਪੁਲਿਸ ਦੀ ਵੀ ਵੱਡੀ ਕਾਰਵਾਈ ਵੇਖਣ ਨੂੰ ਮਿਲ ਰਹੀ ਹੈ। ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਸ਼ੰਭੂ ਬਾਰਡਰ ਦੇ ਉੱਤੇ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਪਰ ਦੂਜੇ ਪਾਸੇ ਕਿਸਾਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਵੇਂ ਸ਼ੰਭੂ ਬਾਰਡਰ ਦੇ ਉੱਤੇ ਟਰੈਕਟਰ ਸ਼ੂਕਦੇ ਹੋਏ ਜਾ ਰਹੇ ਨੇ ਤੇ ਸੀਮਟ ਦੀਆਂ ਸਲੈਬਾਂ ਪਾਸੇ ਕੀਤੀਆਂ ਜਾ ਰਹੀਆਂ ਨੇ। ਮੌਕੇ ਦੀ ਇਹ ਵੀਡੀਓ ਸਾਹਮਣੇ ਆਈ ਹੈ ਕਿ ਹੱਥਾਂ ਦੇ ਵਿੱਚ ਕਿਸਾਨੀ ਦਾ ਝੰਡਾ ਚੁੱਕਿਆ ਤੇ ਦੂਜੇ ਪਾਸੇ ਟਰੈਕਟਰ ਤੇ ਸਵਾਰ ਹੋ ਕੇ ਮੂੰਹ ਦੇ ਉੱਤੇ ਪਰਨੇ ਬੰਨ੍ਹ ਕੇ ਜਾਂ ਰੁਮਾਲ ਬੰਨ੍ਹ ਕੇ ਹੱਥਾਂ ਦੇ ਨਾਲ ਘਸੀਟਦੇ ਹੋਏ ਲੈ ਗਏ ਨੇ ਬੈਰੀਕੇਡ। ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੀ ਆ ਕਿ ਕਿਸਾਨਾਂ ਦਾ ਕਿੰਨਾ ਜ਼ਿਆਦਾ ਜੋਸ਼ ਇਸ ਵੇਲੇ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਪ੍ਰਸ਼ਾਸਨ ਦੀਆਂ ਵੀ ਪੂਰੀ ਤਿਆਰੀਆਂ ਸਨ, ਪਰ ਦੂਜੇ ਪਾਸੇ ਸੀਮਟ ਦੀਆਂ ਸਲੈਬਾਂ ਨੂੰ ਹੱਥਾਂ ਦੇ ਨਾਲ ਘਸੀਟਦੇ ਹੋਏ ਲੈ ਗਏ ਨੇ ਕਿਸਾਨ। ਦੂਜੇ ਪਾਸੇ ਪ੍ਰਸ਼ਾਸਨ ਵੀ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡਦਾ ਹੋਇਆ ਵਿਖਾਈ ਦੇ ਰਿਹਾ ਹੈ। ਲੱਗਦਾ ਹੈ ਕਿ ਥੋੜੀ ਦੇਰ ਦੇ ਵਿੱਚ ਸ਼ੰਭੂ ਬਾਰਡਰ ਵੀ ਕ੍ਰਾਸ ਕਰ ਸਕਦੇ ਨੇ ਕਿਸਾਨ, ਕਿਉਂਕਿ ਇੰਨਾ ਜ਼ਿਆਦਾ ਜਜ਼ਬਾ ਅਥਰੂ ਗੈਸ ਦੇ ਗੋਲਿਆਂ ਦੇ ਦਰਮਿਆਨ ਹੈ। ਹੱਥਾਂ ਦੇ ਨਾਲ ਹੀ ਸੀਮਟ ਦੀਆਂ ਸਲੈਬਾਂ ਘਸੀਟਦੇ ਹੋਏ ਜਾ ਰਹੇ ਨੇ। ਤਿੰਨ ਲੇਅਰਾਂ ਦੀਆਂ ਬੈਰੀਕੇਟਿੰਗ ਕੀਤੀ ਹੋਈ ਹੈ ਪ੍ਰਸ਼ਾਸਨ ਨੇ, ਪਰ ਕਿਸਾਨਾਂ ਦੇ ਜਜ਼ਬੇ ਅੱਗੇ ਇਹ ਵੀ ਫਿੱਕੀ ਪੈਂਦੀ ਹੋਈ ਵਿਖਾਈ ਦੇ ਰਹੀ ਹੈ। ਐਕਸਕਲੂਸਿਵ ਵੀਡੀਓ ਕਿ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਹੜ੍ਹ ਆਇਆ ਹੋਇਆ ਹੈ। ਟਰੈਕਟਰ ਸ਼ੂਕਦੇ ਹੋਏ ਜਾ ਰਹੇ ਨੇ ਤੇ ਕਈ ਕਿਸਾਨ ਭਰਾ ਹੱਥਾਂ ਦੇ ਨਾਲ ਹੀ ਬੈਰੀਕੇਡ ਅਤੇ ਸੀਮਟ ਦੀਆਂ ਸਲੈਬਾਂ ਜਿਹੜੀਆਂ ਨੇ ਚੁੱਕ ਕੇ ਪਾਸੇ ਕਰਦੇ ਹੋਏ ਵਿਖਾਈ ਦੇ ਰਹੇ ਨੇ ਤਾਂ ਕਿ ਅੱਗੇ ਵਧਣ ਦੇ ਲਈ ਰਾਹ ਮਿਲ ਸਕੇ। ਐਕਸਕਲੂਸਿਵ ਇਹ ਵੀਡੀਓ ਸਾਹਮਣੇ ਆਈ ਹੈ ਸ਼ੰਭੂ ਬਾਰਡਰ ਦੀ ਕਿ ਵੱਡੀ ਤਾਦਾਦ ਦੇ ਵਿੱਚ ਜਿੱਥੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਕੋਈ ਪਰਵਾਹ ਨਹੀਂ ਕੀਤੀ ਜਾ ਰਹੀ ਕਿਸਾਨਾਂ ਦੇ ਵੱਲੋਂ ਤੇ ਹੱਥਾਂ ਦੇ ਨਾਲ ਤਿੰਨ ਤੋਂ ਚਾਰ ਕਿਸਾਨ ਰਲ ਕੇ ਸੀਮਟ ਦੀਆਂ ਸਲੈਬਾਂ ਪਾਸੇ ਕਰਦੇ ਹੋਏ ਵਿਖਾਈ ਦੇ ਰਹੇ ਨੇ। ਹੱਥਾਂ ਦੇ ਵਿੱਚ ਕਿਸਾਨੀ ਝੰਡਾ ਹੈ, ਜੋਸ਼ ਸੱਤਵੇਂ ਅਸਮਾਨ ਦੇ ਉੱਤੇ ਹੈ। ਕੁਝ ਕਿਸਾਨ ਟਰੈਕਟਰ ਦੇ ਉੱਤੇ ਚੜੇ ਹੋਏ ਨੇ, ਕੁਝ ਬੈਠ ਕੇ, ਤੇ ਕਈਆਂ ਨੇ ਅਥਰੂ ਗੈਸ ਦੇ ਗੋਲਿਆਂ ਤੋਂ ਬਚਣ ਦੇ ਲਈ ਮੂੰਹ ਦੇ ਉੱਤੇ ਪਰਨੇ ਬੰਨੇ ਹੋਏ ਨੇ। ਮੌਕੇ ਦੀ ਇਹ ਵੀਡੀਓ ਸਾਹਮਣੇ ਆਈ ਹੈ ਸ਼ੰਭੂ ਬਾਰਡਰ ਦੀ ਕਿ ਕਿਸ ਤਰ੍ਹਾਂ ਕਿਸਾਨ ਜਿਹੜੇ ਆ ਪੂਰੇ ਜੋਸ਼ ਦੇ ਵਿੱਚ ਨੇ ਤੇ ਕਿਸਾਨਾਂ ਦੇ ਜੋਸ਼ ਦੇ ਅੱਗੇ ਲੱਗਦਾ ਹੈ ਪ੍ਰਸ਼ਾਸਨ ਵੀ ਥੋੜੀ ਦੇਰ ਦੇ ਵਿੱਚ ਫਿੱਕਾ ਪੈ ਜਾਏਗਾ, ਕਿਉਂਕਿ ਇਸ ਕਦਰ ਕਿਸਾਨ ਜਿਹੜੇ ਆ ਅੱਗੇ ਵਧ ਰਹੇ ਨੇ। ਪ੍ਰਸ਼ਾਸਨ ਰੋਕਣ ਦੀਆਂ ਤਾਂ ਪੂਰੀਆਂ ਤਿਆਰੀਆਂ ਕਰ ਰਿਹਾ ਹੈ, ਪਰ ਕਿਸਾਨ ਅੜਨ ਵਾਲੇ ਨਹੀਂ, ਅੱਗੇ ਜਾ ਕੇ ਹੀ ਸਾਹ ਲੈਣਗੇ, ਕਿਉਂਕਿ ਇਹ ਤਸਵੀਰਾਂ ਬਿਆਨ ਕਰਦੀਆਂ ਨੇ, ਪੰਜਾਬ ਦੀ ਏਕਤਾ ਦਾ ਇਹ ਸੁਨੇਹਾ ਦਿੰਦੀਆਂ ਨੇ ਇੱਕ ਤਸਵੀਰਾਂ। ਮੂੰਹ ਦੇ ਉੱਤੇ ਪਰਨੇ ਬੰਨ੍ਹ ਕੇ, ਰੁਮਾਲ ਬੰਨ੍ਹ ਕੇ ਜੁਗਾੜ ਲਗਾ ਲਿਆ ਇਹਨਾਂ ਕਿਸਾਨਾਂ ਦੇ ਵੱਲੋਂ, ਤੇ ਦੂਜੇ ਪਾਸੇ ਸੀਮਟ ਦੀਆਂ ਸਲੈਬਾਂ ਹੱਥਾਂ ਦੇ ਨਾਲ ਘਸੀਟਦੇ ਹੋਏ ਨਾਲ ਲੈ ਕੇ ਜਾ ਰਹੇ ਨੇ। ਟਰੈਕਟਰ ਦੇ ਉੱਤੇ ਚੜ੍ਹੇ ਹੋਏ ਇਹ ਜਵਾਨ ਜਿਹੜੇ ਹੈ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਦਾ ਸੁਨੇਹਾ ਵੀ ਦਿੰਦੇ ਨੇ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਸ਼ੰਭੂ ਬਾਰਡਰ ਤੋਂ। ਹਾਲਾਂਕਿ ਕੰਡਿਆਲੀਆਂ ਤਾਰਾਂ, ਕੰਕਰੀਟਾਂ, ਇੱਥੋਂ ਤੱਕ ਕਿ ਬੈਰੀਕੇਡ ਤਿੰਨ ਲੇਅਰਸ ਦੇ ਵਿੱਚ ਲਗਾਏ ਸਨ, ਕਈ ਤਰ੍ਹਾਂ ਦੀਆਂ ਪੁਲਿਸ ਫੋਰਸਾਂ ਲਗਾਈਆਂ ਸਨ, ਪਰ ਅੱਜ ਉਹ ਤਮਾਮ ਫੋਰਸਾਂ, ਤਮਾਮ ਜੋ ਰਾਹ ਦੇ ਵਿੱਚ ਰੋੜੇ ਲਗਾਏ ਸਨ, ਉਹਨਾਂ ਨੂੰ ਪਾਰ ਕਰਦੇ ਹੋਏ ਵਿਖਾਈ ਦੇ ਰਹੇ ਨੇ ਪੰਜਾਬ ਦੇ ਅਤੇ ਹਰਿਆਣਾ ਦੇ ਕਿਸਾਨ। ਦੋਵੇਂ ਭਰਾਵਾਂ ਨੇ ਜੇਕਰ ਇਹ ਕਹਿ ਲਈਏ ਧੱਕ ਪਾਈ ਹੋਈ ਹੈ ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ, ਕਿਉਂਕਿ ਇਸ ਵੇਲੇ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ, ਪਰ ਸੀਮਟ ਦੀਆਂ ਸਲੈਬਾਂ ਜਿਨ੍ਹਾਂ ਦਾ ਕਾਫੀ ਜ਼ਿਆਦਾ ਭਾਰ ਹੁੰਦਾ ਹੈ, ਤਾਂ ਉਹ ਸੀਮਟ ਦੀਆਂ ਸਲੈਬਾਂ ਹੱਥਾਂ ਦੇ ਨਾਲ ਘਸੀਟਦੇ ਹੋਏ ਕਿਸਾਨ ਅੱਗੇ ਵਧ ਰਹੇ ਨੇ। ਤਾਂ ਕੀ ਦਿੱਲੀ ਪਹੁੰਚ ਪਾਣਗੇ, ਇਸ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਹੈ। ਇੱਕ ਹੱਥ ਦੇ ਵਿੱਚ ਕਿਸਾਨੀ ਦਾ ਝੰਡਾ ਤੇ ਦੂਜੇ ਪਾਸੇ ਘਸੀਟਦੇ ਲੈ ਗਏ ਨੇ ਸੀਮਟ ਦੀਆਂ ਸਲੈਬਾਂ। ਇਹ ਸ਼ੰਭੂ ਬਾਰਡਰ ਦੀ ਐਕਸਕਲੂਸਿਵ ਤਸਵੀਰ ਸਾਹਮਣੇ ਆਈ ਹੈ ਕਿ ਕਿਸਾਨ ਜੋ ਹੈ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਨੇ। ਹਾਲਾਂਕਿ ਲੀਡਰਾਂ ਦੇ ਵੱਲੋਂ ਅਗਲਾ ਕੀ ਪਲਾਨ ਦਿੱਤਾ ਜਾਏਗਾ, ਇਸ ਨੂੰ ਲੈ ਕੇ ਕਿਸਾਨ ਅਜੇ ਰੁਕੇ ਹੋਏ ਨੇ, ਪਰ ਸੀਮਟ ਦੀਆਂ ਸਲੈਬਾਂ ਨੂੰ ਪਾਸੇ ਕਰਦਿਆਂ ਦੀ ਇਹ ਵੀਡੀਓ ਬਹੁਤ ਕੁਝ ਬਿਆਨ ਕਰਦੀ ਹੈ ਕਿ ਹੱਥਾਂ ਦੇ ਨਾਲ ਹੀ ਸੀਮਟ ਦੀਆਂ ਸਲੈਬਾਂ ਕਿਸਾਨਾਂ ਨੇ ਪਾਸੇ ਕਰਕੇ ਰੱਖ ਦਿੱਤੀਆਂ ਨੇ। ਪੁਲਿਸ ਫੋਰਸਾਂ ਲੱਗੀਆਂ ਨੇ ਇਹਨਾਂ ਕਿਸਾਨਾਂ ਨੂੰ, ਦੇਸ਼ ਦੇ ਅੰਨਦਾਤਾ ਨੂੰ ਰੋਕਣ ਦੇ ਲਈ, ਪਰ ਕਿਸਾਨਾਂ ਦੇ ਜਜ਼ਬੇ ਦੇ ਅੱਗੇ ਹਰ ਕੋਸ਼ਿਸ਼ ਨਾ ਕਾਮਯਾਬ ਹੁੰਦੀ ਹੋਈ ਵਿਖਾਈ ਦੇ ਰਹੀ ਹੈ। ਹਰਿਆਣਾ ਦੇ ਵਿੱਚ ਜੇਕਰ ਗਿਆਰਾਂ ਦੇ ਕਰੀਬ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ, ਧਾਰਾ ਇੱਕ ਸੌ ਚੁਤਾਲੀ ਲਾਗੂ ਹੈ। ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਬਣਿਆ ਹੋਇਆ ਹੈ। ਕਿਸਾਨਾਂ ਦੇ ਵੱਲੋਂ ਬੈਰੀਕੇਡ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਵੀ ਅੱਥਰੂ ਗੈਸ ਦੇ ਗੋਲੇ ਸੁੱਟਦੀ ਹੋਈ ਵਿਖਾਈ ਦੇ ਰਹੀ ਹੈ, ਪਰ ਇਹਨਾਂ ਅੱਥਰੂ ਗੈਸ ਦੇ ਗੋਲਿਆਂ ਦੀ ਪਰਵਾਹ ਨਾ ਕਰਦੇ ਹੋਏ ਕਿਸਾਨ ਅੱਗੇ ਵਧ ਰਹੇ ਨੇ, ਟਰੈਕਟਰ ਸ਼ੂਕਦੇ ਹੋਏ ਜਾ ਰਹੇ ਨੇ। ਇੱਥੋਂ ਤੱਕ ਕਿ ਸੀਮਟ ਦੀਆਂ ਸਲੈਬਾਂ ਨੂੰ ਹੱਥਾਂ ਦੇ ਨਾਲ ਘਸੀਟਦੇ ਹੋਏ ਜਾ ਰਹੇ ਨੇ ਪੰਜਾਬ ਅਤੇ ਹਰਿਆਣਾ ਦੇ ਕਿਸਾਨ। ਅੱਥਰੂ ਗੈਸ ਤੋਂ ਬਚਣ ਦੇ ਲਈ ਮੂੰਹ ਦੇ ਉੱਤੇ ਜੋ ਹੈ ਇਹਨਾਂ ਕਿਸਾਨਾਂ ਦੇ ਵੱਲੋਂ ਰੁਮਾਲ ਜਾਂ ਫਿਰ ਪਰਨਾ ਬੰਨਿਆ ਹੋਇਆ ਹੈ ਤਾਂ ਕਿ ਅਥਰੂ ਗੈਸ ਦਾ ਅਸਰ ਘੱਟ ਹੋ ਸਕੇ। ਪਰ ਦੂਜੇ ਪਾਸੇ ਇਹ ਤਸਵੀਰ ਕਿ ਕਿਵੇਂ ਤਿੰਨ ਤੋਂ ਚਾਰ ਕਿਸਾਨਾਂ ਨੇ, ਜਿਨ੍ਹਾਂ ਨੇ ਇੱਕ ਹੱਥ ਦੇ ਵਿੱਚ ਕਿਸਾਨੀ ਦਾ ਝੰਡਾ ਚੁੱਕਿਆ ਹੋਇਆ ਹੈ ਤੇ ਦੂਜੇ ਪਾਸੇ ਦੂਜੇ ਹੱਥ ਦੇ ਨਾਲ ਸੀਮਟ ਦੀਆਂ ਸਲੈਬਾਂ ਖਿੱਚਦੇ ਹੋਏ, ਵਗਾ ਕੇ ਮਾਰਦੇ ਹੋਏ ਵਿਖਾਈ ਦੇ ਰਹੇ ਨੇ ਪੰਜਾਬ ਅਤੇ ਹਰਿਆਣਾ ਦੇ ਕਿਸਾਨ।